HR ਢਾਬਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। HR ਢਾਬਾ, ਨੰਬਰ 1 ਢਾਬਾ। ਇਹ ਢਾਬਾ ਜਦੋਂ ਆਪਾਂ ਚੰਡੀਗੜ੍ਹ ਤੋਂ ਆਉਂਦੇ ਆ, ਜਦੋਂ ਆਪਾਂ ਨਵਾਂ ਸ਼ਹਿਰ ਨੂੰ ਜਾਂਦੇ ਆ, ਅੰਮ੍ਰਿਤਸਰ ਨੂੰ ਜਾਂਦੇ ਆ, ਇਹ ਰੋਡ ਬਾਈਪਾਸ ਜਿਹੜਾ ਨਿਕਲਿਆ, ਇਹ HR ਢਾਬਾ ਜਿਹੜਾ ਗੜ੍ਹੀ 2 ਕੁ ਕਿਲੋਮੀਟਰ ਅੱਗੇ ਆ ਤੇ ਬੀਰੋਵਾਲ ਪਿੰਡ ਦੇ ਨਾਲ ਆ। ਬਹੁਤ ਵਧੀਆ ਢਾਬਾ ਆ। ਤੁਹਾਨੂੰ ਅੱਜ HR ਢਾਬੇ ਦੀਆਂ ਗੱਲਾਂ ਬਾਤਾਂ ਦੱਸਾਂਗੇ, ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ, ਬਾਈ ਹੁਣਾਂ ਨਾਲ ਵੀ ਮਿਲਾਵਾਂਗੇ ਤੇ ਬਾਈ ਹੁਣੀ ਕੀ ਕੀ ਢਾਬੇ ਦੇ ਉੱਪਰ ਫੈਸਿਲਿਟੀ ਰੱਖੀ ਹੋਈ ਆ। ਤੇ ਬਾਈ ਹੁਣਾਂ ਦੀ ਮੈਨੂੰ ਇੱਕ ਗੱਲ ਬਹੁਤ ਚੰਗੀ ਲੱਗੀ, ਜਿਹੜੀ ਪਾਰਕਿੰਗ ਦੀ। ਪਾਰਕਿੰਗ ਘੱਟੋ ਘੱਟ ਇੱਥੋਂ 50 ਫੁੱਟ ਢਾਬਾ ਦੂਰ ਹੋਣਾ, ਇਹ ਬਹੁਤ ਵਧੀਆ ਗੱਲ ਲੱਗੀ। ਤੇ ਦੂਜੀ ਗੱਲ ਇਹ ਜਿਹੜੀ ਕਿ ਵਾਸ਼ਰੂਮ, ਇਹ ਵਾਸ਼ਰੂਮ ਇੰਨੇ ਕੁ ਮਤਲਬ ਸਫਾਈ ਆ ਨਾ ਵਾਸ਼ਰੂਮਾਂ ਦੇ ਵਿੱਚ, ਤੁਸੀਂ ਗੱਲ ਛੱਡ ਦਿਓ, ਬਹੁਤ ਚੰਗੀ ਗੱਲ ਆ। ਤੇ ਬਾਈ ਹੁਣਾਂ ਨਾਲ ਵੀ ਮਿਲਾਵਾਂਗੇ, ਸਭ ਕੁਝ ਦੱਸਾਂਗੇ ਤੁਹਾਨੂੰ, ਤੁਸੀਂ ਜੁੜੇ ਰਹੋ, ਅੱਜ ਗੱਲਬਾਤ ਕਰਾਂਗੇ ਤੇ ਸਾਰੀ ਵੀਡੀਓ ਦੇਖ ਕੇ ਜ਼ਰੂਰ ਜਾਇਓ। HR ਢਾਬੇ ਦੇ ਉੱਪਰ ਆ ਇੱਕ ਗੱਡੀ ਖੜੀ ਕੀਤੀ ਹੋਈ ਆ ਬਾਈ ਹੁਣੀ, ਇਹਦੇ ਪਰ ਨਾ ਰਾਤ ਨੂੰ ਲਾਈਟਾਂ ਜਗਦੀਆਂ ਆ। ਲਾਈਟਾਂ ਇੰਨੀਆਂ ਸੋਹਣੀਆਂ ਲੱਗਦੀਆਂ ਰਾਤ ਨੂੰ, ਤੁਸੀਂ ਗੱਲ ਛੱਡ ਦਿਓ ਵੀ ਦੇਖ ਕੇ ਬੰਦਾ ਖੁਸ਼ ਹੋ ਜਾਂਦਾ। ਬਹੁਤ ਵਧੀਆ ਲੱਗਦੀ ਗੱਲਬਾਤ। ਲਾਈਟਾਂ ਸਾਰੇ ਚਾਰੇ ਪਾਸੇ, ਚਾਰੇ ਚੱਕਿਆਂ ਤੇ ਸਾਰੇ ਪਾਸੇ ਲਵਾਈਆਂ ਹੋਈਆਂ ਬਾਈ ਹੁਣੀ, ਇਹ ਵੀ ਬਹੁਤ ਵਧੀਆ ਗੱਲਬਾਤ ਆ। ਤੇ ਆਜੋ ਤੁਹਾਨੂੰ ਮਿਲਾਉਂਦੇ ਆ, ਸਾਰਾ ਕੁਝ ਦਿਖਾਉਂਦੇ ਆ, ਸਭ ਕੁਝ ਦੱਸਦੇ ਆ। ਇੱਥੇ ਹਵਾ ਭਰਨ ਦੀ ਵੀ ਮੇਰੇ ਹਿਸਾਬ ਨਾਲ ਰੱਖੀ ਹੋਈ ਆ ਗੱਡੀਆਂ 'ਚ ਹਵਾ ਭਰਨ ਦੀ ਵੀ। ਬਹੁਤ ਵਧੀਆ, ਬਹੁਤ ਚੰਗੀ ਗੱਲ ਆ ਜੀ। ਆਪਾਂ ਕੀਤੀ ਆ ਵਾਸ਼ਰੂਮਾਂ ਦੀ ਗੱਲ, ਇਹ ਵਾਸ਼ਰੂਮ ਜਿਹੜੇ ਤੁਹਾਨੂੰ ਦਿਖਾ ਰਹੇ ਆ ਆਪਾਂ, ਇਹ ਸਫਾਈ ਦੀ ਗੱਲ ਦੱਸ ਰਹੇ ਆ। ਦੇਖੋ ਸਫਾਈ ਤੁਸੀਂ ਆਪ ਦੇਖ ਸਕਦੇ ਹੋ, ਸਫਾਈ ਬਹੁਤ ਵਧੀਆ ਆ। ਸਭ ਤੋਂ ਵਧੀਆ ਗੱਲ ਸਫਾਈ ਦੀ ਹੀ ਲੱਗੀ ਆ। ਤੁਸੀਂ ਦੇਖ ਸਕਦੇ ਹੋ ਵੀ ਸਫਾਈ ਇੰਨੀ ਘੈਂਟ ਆ ਨਾ ਗੱਲਬਾਤ, ਵੀ ਗੱਲ ਛੱਡ ਦਿਓ। ਵਾਸ਼ਰੂਮ HR ਢਾਬੇ ਤੇ ਖੜੇ ਆ ਆਪਾਂ, ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਪਾਰਕਿੰਗ ਜਿਹੜੀ ਹੈ ਨਾ ਇੱਥੋਂ, ਮੈਨੂੰ ਬਾਈ ਹੁਣੀ ਦੱਸਿਆ ਹੁਣੇ ਕਿ ਪਾਰਕਿੰਗ ਘੱਟੋ ਘੱਟ ਵੀ HR ਢਾਬੇ ਤੋਂ 50 ਫੁੱਟ ਦੂਰ ਆ। ਤੇ ਇਹ ਚੀਜ਼ ਬਹੁਤ ਚੰਗੀ ਲੱਗੀ। ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਯੂਪੀ ਤੋਂ ਬੱਸਾਂ ਆਉਂਦੀਆਂ, ਉਹ ਵੀ ਇੱਥੇ ਖੜ ਕੇ ਜਾਂਦੀਆਂ ਆ। ਬਾਕੀ ਕੰਮ ਵੀ ਚੱਲ ਰਿਹਾ ਹੌਲੀ ਹੌਲੀ ਬਾਈ ਹੁਣਾਂ ਦਾ, ਤੇ ਬਹੁਤ ਵਧੀਆ ਢਾਬਾ ਆ। ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਸਾਰਾ ਕੁਝ। ਬਾਕੀ HR ਢਾਬੇ ਦੀ ਇੱਕ ਖਾਸ ਗੱਲ ਬਹੁਤ ਵਧੀਆ ਲੱਗੀ, ਜਿਹੜੀ ਕਿ ਆਪਣੇ ਪੰਜਾਬੀ ਕਲਚਰ, ਗੁਰਦਾਸ ਮਾਨ, ਬੱਬੂ ਮਾਨ ਤੇ ਸਾਡਾ ਸਿੱਧੂ ਮੂਸੇਵਾਲਾ, ਇਹ ਕਲਚਰ ਨਾ ਕਦੇ ਮੁੱਕਣਾ, ਨਾ ਕਦੇ ਮੁੱਕਣ ਦੇਣਾ ਪੰਜਾਬੀਆਂ ਨੇ।
ਇਹ ਬਹੁਤ ਚੰਗੀ ਗੱਲ ਲੱਗੀ ਆ। ਤੇ ਬਾਕੀ ਬਾਈ ਹੁਣਾਂ ਦੀ ਅੰਦਰੋਂ ਵੀ ਦਿਖਾ ਲਾਂਗੇ ਸਾਰਾ ਕੁਝ। ਤੇ ਇੱਕ ਬਾਈ ਹੁਣੀ ਬਹੁਤ ਚੰਗੀ ਗੱਲ ਕਹੀ ਕਿ ਇੱਥੇ HR ਢਾਬੇ ਤੇ ਜੇ ਕਿਸੇ ਦੀ ਗੱਡੀ ਕੋਈ ਬੈਟਰੀ ਵਾਲੀ ਆ ਜਾਂ ਸਕੂਟਰੀ ਕੋਈ ਬੈਟਰੀ ਵਾਲੀ ਆ, ਉਹ ਆਪਾਂ ਚਾਰਜਰ ਵੀ ਲਗਾ ਸਕਦੇ ਆ। ਇਹ ਬਹੁਤ ਵਧੀਆ ਗੱਲ ਲੱਗੀ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੱਗਿਆ। ਬਾਈ ਹੁਣਾਂ ਨਾਲ ਮਿਲਾਵਾਂਗੇ, ਸਭ ਕੁਝ ਦਿਖਾ ਲਾਂਗੇ, ਸਭ ਕੁਝ ਦੱਸਾਂਗੇ, ਅੰਦਰ ਹਾਲ ਦਿਖਾ ਲਾਂਗੇ। ਤੇ ਏਸੀ ਹਾਲ ਆ ਤੇ ਤੁਸੀਂ ਦੇਖ ਸਕਦੇ ਹੋ HR ਢਾਬੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਆਪਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸੀ, ਮੈਂ ਸਫਾਈ ਦੀ ਗੱਲ ਕੀਤੀ ਸੀ ਪਹਿਲਾਂ, ਸਫਾਈ ਬਹੁਤ ਵਧੀਆ ਆ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ HR ਢਾਬੇ ਦੀਆਂ ਦਿਖਾ ਰਹੇ ਹਾਂ ਤੁਹਾਨੂੰ। ਖਾਣ ਪੀਣ ਬਹੁਤ ਵਧੀਆ ਆ, ਸਫਾਈ ਬਹੁਤ ਵਧੀਆ ਆ। ਵੱਡੀ ਗੱਲ ਪਹਿਲਾਂ ਵੀ ਦੱਸੀ ਆ ਮੈਂ, ਤੇ ਇੱਥੇ ਪਾਰਕਿੰਗ ਬਹੁਤ ਵਧੀਆ ਆ, ਸਟਾਫ ਬਹੁਤ ਵਧੀਆ ਹੈ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਬਾਈ ਅਸੀਂ ਹੈਗੇ HR ਢਾਬੇ ਦਾ ਸਟਾਫ।
ਠੀਕ ਹੈ ਜੀ।
ਸਾਡੇ ਇੱਥੇ ਫੂਡ ਬਹੁਤ ਵਧੀਆ ਹੈਗਾ।
ਠੀਕ ਹੈ।
ਸਾਡੇ ਇੱਥੇ ਮਸ਼ਹੂਰ ਹੈਗੀ ਦਾਲ ਮੱਖਣੀ, ਕੜਾਹੀ ਪਨੀਰ, ਵੈਜ ਮਨਚੂਰੀਅਨ, ਚੀਜ਼ ਚਿੱਲੀ, ਪਨੀਰ ਟਕਾਟਕ, ਪਨੀਰ ਲਬਾਬਦਾਰ।
ਅੱਛਾ। ਠੀਕ ਹੈ। ਠੀਕ ਹੈ।
ਇਹ ਸਾਡੀ ਵਰਲਡ ਫੇਮਸ ਹੈਗੀ ਹੈ।
ਓਕੇ, HR ਢਾਬਾ ਕਹਿੰਦੇ ਨੰਬਰ 1 ਤੇ ਆਉਂਦਾ ਜੀ?
ਹਾਂਜੀ ਹਾਂਜੀ, ਬਿਲਕੁਲ।
ਅੱਛਾ ਜੀ, ਚਲੋ ਬਹੁਤ ਵਧੀਆ।
ਤੇ ਸਾਡੇ ਓਨਰ ਹੈਗੇ ਬਹੁਤ ਵਧੀਆ ਮਾਲਕ ਹੈਗੇ ਸਰ।
ਕੀ ਨਾਮ ਹੈ ਬਾਈ ਉਹਨਾਂ ਦਾ?
ਬਾਈ ਉਹਨਾਂ ਦਾ ਪੈਨੀ ਖਤਨਾ ਜੀ।
ਪੈਨੀ, ਵਾਹ ਵੀ ਵਾਹ। ਤੇ ਪੈਨੀ ਠੀਕ ਹੈ, ਪੈਨੀ ਬਾਈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਬਾਵਾ ਸਰ ਜੀ। ਹਾਂਜੀ।
ਕੋਈ ਗੱਲ ਨਹੀਂ। ਤੇ ਵਧੀਆ ਸਾਰਾ ਸਟਾਫ ਵਧੀਆ ਹੈ?
ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਚਲੋ ਜੀ, ਬਹੁਤ ਚੰਗੀ ਗੱਲ ਹੈ। ਇਹ HR ਢਾਬੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਹਾਨੂੰ ਬੰਦਿਆਂ ਨਾਲ ਮਿਲਾਇਆ, ਸਟਾਫ ਨਾਲ ਮਿਲਾਇਆ। ਬਹੁਤ ਵਧੀਆ ਸਫਾਈ ਵਾਲੀ ਗੱਲਬਾਤ ਬਹੁਤ ਵਧੀਆ ਲੱਗੀ। ਇੱਕ ਸਕਰੀਨ ਵੀ ਲੱਗੀ ਹੋਈ ਹੈ ਇੱਥੇ। ਤੁਹਾਨੂੰ ਆਪਾਂ ਬਾਹਰੋਂ ਤਸਵੀਰਾਂ ਦਿਖਾ ਰਹੇ ਹਾਂ HR ਢਾਬੇ ਦੀਆਂ। ਇਹ ਪੈਨੀ ਬਾਈ ਆ। ਇਹ ਪੈਨੀ ਬਾਈ ਉਹਨਾਂ ਦੀ ਅੰਦਰ ਤੋਂ ਸ਼ੌਪ ਆ। ਦੋਸਤੋ, ਜਿਹੜੀ ਮੈਂ HR ਢਾਬੇ ਦੀ ਇੱਕ ਗੱਲਬਾਤ ਹੋਰ ਦੱਸਣੀ ਸੀ ਤੁਹਾਨੂੰ, ਉਹ ਇੱਥੇ ਨਾ ਇੱਕ ਅਚਾਰ ਵੀ ਮਿਲਦਾ ਹੈ। ਜੇ ਕਿਸੇ ਦੇ ਕੋਈ ਮੌਕਾ ਹੁੰਦਾ ਹੈ ਜਾਂ ਉਹ ਵੀ ਇੱਥੇ ਉਹਦੀ ਦਵਾਈ ਜਿੱਦਾਂ ਕਹਿ ਦਈਏ ਮਿਲਦੀ ਹੈ। ਬਾਕੀ ਬਾਈ ਨਾਲ ਗੱਲਬਾਤ ਕਰ ਲੈਂਦੇ ਆ। ਮਾਈਕ ਬਾਈ ਕੋਲ ਰੱਖ ਲਈ। ਕਿਆ ਹਾਲ ਹੈ ਬਾਈ?
बढ़िया सर।
ਠੀਕ ਠਾਕ?
ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ। ਇੱਥੇ HR ਢਾਬੇ ਤੇ ਕਿੰਨਾ ਟਾਈਮ ਹੋ ਗਿਆ ਤੇ आपको कितना टाइम हो गया?
सर जी, यहाँ 6 महीने के आसपास हो चुके हैं।
6 महीने हो गया। माइक ਕੋਲ ਕਰ ਲੈ। अच्छा, तो क्या कुछ है आपके पास?
सर जी, हमारे पास पतरंगा कंपनी का अचार है जो शुद्ध सरसों के तेल में होता है।
अच्छा।
हाँ जी।
ठीक है।
हमारे पास ये मस्से के लिए भी है मोल कटर।
अच्छा, दिखाना है। अच्छा।
मौके के लिए सर जी, मस्से हो, इसकी गारंटी है सर जी, अचार बिल्कुल होगा।
अच्छा, गारंटी है। जी।
आराम बिल्कुल होगा सर।
अच्छा।
हाँ जी।
और मतलब अचार कितने टाइम, कितने दूर का होता है भाई?
सर जी, हमारे पास 12 या 13 तरह का अचार है। इसमें ginger garlic, garlic ginger garlic mix, करेले का सर जी, अदरक का, सब मिल जाएंगे।
हाँ। ओके। और क्या कुछ है आपके पास?
और सर जी, हमारे पास डाइजेशन सिस्टम के लिए है।
हाँ।
ये है सर जी डमरू चूर्ण।
ये किसके लिए?
ये सर जी पेट में गैस बनती है।
हाँ, गैस के लिए।
हाजमे के लिए बहुत अच्छा रहेगा।
ओके।
वैसे हमारे पास कब्ज के लिए सर जी, स्पेशल कब्ज के लिए।
ਓਕੇ ਓਕੇ, ਠੀਕ ਹੈ।
हाँ जी, कब्ज के लिए, गैस के लिए।
ਦੋਸਤੋ, ਜਦੋਂ ਵੀ ਤੁਸੀਂ HR ਢਾਬੇ ਤੇ ਆਣਾ ਤਾਂ ਇੱਥੇ ਬਾਈ ਨੂੰ ਜ਼ਰੂਰ ਮਿਲ ਕੇ ਜਾਣਾ। ਇਹ HR ਢਾਬੇ ਦੇ ਬਿਲਕੁਲ ਸਾਹਮਣੇ ਹੀ ਆ ਤੇ ਬਾਈ ਹੁਣੀ ਵੀ ਬਹੁਤ ਮਿਹਨਤ ਕਰਦੇ ਆ ਤੇ ਬਾਈ ਉਹਨਾਂ ਨੂੰ ਜ਼ਰੂਰ ਮਿਲ ਕੇ ਜਾਇਓ। ਤੇ ਬਾਈ ਉਹਨਾਂ ਦੀ ਬਾਕੀ ਗੱਲ ਬਹੁਤ ਵਧੀਆ ਲੱਗੀ, ਇੱਕੋ ਗੱਲ ਮੈਨੂੰ ਬਹੁਤ ਵਧੀਆ ਲੱਗੀ ਕਿ HR ਢਾਬੇ ਦੀ ਜਿਹੜੀ ਆਹ ਖਾਸ ਤਸਵੀਰ ਆ ਨਾ, ਇਹ ਬਾਈ ਉਹਨਾਂ ਦੀ ਗੱਡੀ ਆ, ਇਹ ਇਹਨਾਂ ਨੇ ਸੰਭਾਲ ਕੇ ਰੱਖੀ ਹੋਈ ਆ। ਇਹ ਬਾਈ ਹੁਣੀ ਇੱਥੇ ਆਪਣੇ ਢਾਬੇ ਤੇ ਹੀ ਲਾਤੀ। ਦੇਖੋ ਕਿੰਨੀ ਸੋਹਣੀ ਤਸਵੀਰ ਲੱਗ ਰਹੀ ਆ, ਤੁਸੀਂ ਆਪ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਵੀ ਇੰਨੀ ਵਧੀਆ ਇਹ ਰਾਤ ਨੂੰ ਬਹੁਤ ਬਹੁਤ ਜ਼ਿਆਦਾ ਜੱਚਦੀ ਆ ਗੱਲਬਾਤ। ਤੇ ਤੁਸੀਂ ਦੇਖ ਸਕਦੇ ਹੋ ਇਹ HR ਢਾਬੇ ਦੀਆਂ ਤਸਵੀਰਾਂ ਆ ਜਿਹੜੀਆਂ ਤੁਹਾਨੂੰ ਦੱਸ ਰਿਹਾ ਸੀ। ਤੇ ਦੇਖੋ ਬਾਈ ਉਹਨਾਂ ਦੀ ਗੱਡੀ ਆ ਇਹ HR ਢਾਬਾ। ਇਹ HR ਢਾਬਾ ਹੈ ਜੀ। ਬਹੁਤ ਬਹੁਤ ਸੋਹਣੀਆਂ ਤਸਵੀਰਾਂ ਬਾਈ ਦੇ ਨੇ। ਬਾਕੀ ਬਾਈ ਜੀ, ਬਾਕੀ ਆਪਣੀ ਸਾਰੀ ਗੱਲਬਾਤ ਹੋ ਗਈ, ਮੈਂ ਗੱਡੀ ਬਾਰੇ ਪੁੱਛਣਾ ਸੀਗਾ। ਇਹ ਗੱਡੀ ਤੁਹਾਡੀ ਆਪ ਦੀ ਗੱਡੀ ਹੈ ਜੀ?
ਹਾਂਜੀ, ਬਿਲਕੁਲ ਭਾਜੀ, ਆਪਣੀ ਗੱਡੀ ਹੈ।
ਅੱਛਾ ਜੀ, ਇਹ ਤੁਸੀਂ ਕਿੱਥੇ ਲਈ ਸੀਗੀ ਜੀ?
ਇਹ ਭਾਜੀ ਅਸੀਂ ਲਈ ਹੈ ਬਲਾਚੌਰ ਗੁਰਦੁਆਰਾ ਟੀਚਰ ਕਲੋਨੀ ਦੇ ਵਿੱਚ, ਬਾਬਾ ਜੀ ਤੋਂ ਗੱਡੀ ਲਈ ਸੀਗੀ।
ਬਾਬਾ ਜੀ ਤੋਂ ਲਈ।
ਹਾਂਜੀ।
ਅੱਛਾ ਜੀ, ਬਹੁਤ ਸੋਹਣੀ ਹੈ ਭਾਜੀ ਗੱਲਬਾਤ।
ਬਹੁਤ ਸੋਹਣੀ ਭਾਜੀ। ਇਹ ਜਿੱਦਣ ਦੀ ਇਹ ਗੱਡੀ ਸਾਡੇ ਘਰ ਦੇ ਵਿੱਚ ਆਈ ਨਾ ਭਾਜੀ, ਇਹ ਸਾਡਾ ਘਰ ਉੱਪਰ ਨੂੰ ਗਿਆ ਯਾਰ।
ਅੱਛਾ ਜੀ। ਵਾਹ ਜੀ ਵਾਹ, ਅੱਛਾ।
ਪਰਮਾਤਮਾ ਦੀ ਮਿਹਰ ਹੈ ਯਾਰ।
ਅੱਛਾ ਅੱਛਾ, ਬਹੁਤ ਉਹ ਦੇਖ ਵੀ ਰਿਹਾ, ਬਹੁਤ ਕੁਝ ਪਰਮਾਤਮਾ ਨੇ ਦਿੱਤਾ ਹੋਇਆ ਵਾ।
ਬਹੁਤ ਲੱਕੀ ਹੈ ਭਾਜੀ ਗੱਡੀ। ਹਾਂਜੀ ਭਾਜੀ।
ਤੇ ਬਹੁਤ ਚੰਗੀ ਗੱਲ ਹੈ ਜੀ। ਅੱਛਾ, ਇਹ ਜਦੋਂ ਦੀ ਲੋਹਾ ਤੁਹਾਡੇ ਘਰ ਆਇਆ?
ਘਰੇ ਆਇਆ, ਹਾਂਜੀ ਭਾਜੀ।
ਤੇ ਤੁਹਾਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ।
ਬਿਲਕੁਲ ਭਾਜੀ।
ਚਲੋ ਚੰਗੀ ਗੱਲ ਹੈ ਜੀ, ਤੁਸੀਂ ਵੀ ਸਾਂਭ ਕੇ ਰੱਖੀ ਆ।
ਬਿਲਕੁਲ ਭਾਜੀ।
ਉੱਪਰ ਸ਼ੈੱਡ ਪਾਈ ਆ, ਇਹ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ ਭਾਜੀ।
ਮੀਂਹ ਕਣੀ ਤੋਂ, ਉਦਾਂ ਦੀ ਧੁੱਪ ਤੋਂ।
ਹਾਂਜੀ ਹਾਂਜੀ।
ਵਧੀਆ। ਇਹਦੀ ਸਫਾਈ ਵਗੈਰਾ ਵੀ ਕਰਦੇ ਹੁੰਦੇ ਫਿਰ?
ਕਰਦੇ ਭਾਜੀ, ਮਹੀਨੇ ਡੇਢ ਮਹੀਨੇ ਬਾਅਦ ਇੱਕ ਵਾਰ।
ਓਕੇ।
ਹਾਂਜੀ ਭਾਜੀ।
ਚਲੋ ਬਹੁਤ ਚੰਗੀ ਗੱਲ ਬਾਈ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਬਾਈ ਜੀ।
Thank you ਭਾਜੀ।
ਤੇ ਪ੍ਰਮਾਤਮਾ ਲੰਬੀ ਉਮਰ ਕਰੇ ਜੀ।
Thank you ਜੀ।
ਠੀਕ ਹੈ ਜੀ।